ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਸੰਗਤ ਨੂੰ ਪਤਾ ਹੈ ਕਿ ਹੁਣ ਹੋਲਾ ਮਹੱਲਾ ਆ ਰਿਹਾ ਆਪਣਾ ਅਨੰਦਪੁਰ ਸਾਹਿਬ। ਸਾਰੀਆਂ ਫੌਜਾਂ ਇੱਥੇ, ਪੰਜ ਸੱਤ ਨਿਹੰਗ ਸਿੰਘ ਜਥੇਬੰਦੀਆਂ ਜਿਹੜੇ ਕਿ ਕੌਮੀ ਇਨਸਾਫ ਮੋਰਚੇ ਤੇ ਦੋ ਸਾਲ ਤੋਂ ਸੇਵਾ ਕਰਦੇ ਆ ਰਹੇ ਆ, ਜਿਹੜਾ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ। ਸਮੁੱਚੀ ਸੰਗਤ ਨੂੰ ਇਹੀ ਬੇਨਤੀ ਏ ਵੀ ਆਪਾਂ ਬੜੀ ਚੜ੍ਹਦੀ ਕਲਾ ਦੇ ਵਿੱਚ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਪਹੁੰਚਣਾ ਹੈ ਤੇ ਸਾਰੇ ਦਲ ਪੰਥ ਵੀ ਪਹੁੰਚ ਰਹੇ ਆ ਤੇ ਸਮੁੱਚੀ ਸੰਗਤ ਬੜੀ ਚੜ੍ਹਦੀ ਕਲਾ 'ਚ ਪਹੁੰਚੇ। ਤੇ ਬਾਕੀ ਸੰਗਤ ਨੇ ਇੱਕ ਛੋਟੀ ਜਿਹੀ ਇਹ ਵਿਚਾਰ ਆ ਵੀ ਜਿਹੜਾ ਸਾਡੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੀਜੇ ਦਿਨ ਬਦਲ ਦਿੱਤਾ ਜਾਂਦਾ ਹੈ, ਦੱਸੋ ਇਹ ਠੀਕ ਆ? ਸਾਨੂੰ ਸਾਰਿਆਂ ਨੂੰ ਜਾਗਦੇ ਜ਼ਮੀਰਾਂ ਵਾਲੇ ਬਣਨਾ ਚਾਹੀਦਾ ਹੈ। ਅਕਾਲੀ ਫੂਲਾ ਸਿੰਘ ਵਰਗਾ ਅਕਾਲ ਤਖਤ ਸਾਹਿਬ ਤੇ ਜਰਨੈਲ ਹੋਣਾ ਚਾਹੀਦਾ ਹੈ, ਜਿਹੜਾ ਕਿ ਕਿਸੇ ਦਾ ਗੁਲਾਮ ਨਾ ਹੋਵੇ, ਆਜ਼ਾਦ ਹੋਵੇ, ਤਿਆਰ ਬਰ ਤਿਆਰ ਹੋਵੇ, ਜਿਹੜਾ ਕਿ ਪੰਥ ਨੂੰ ਸੇਧ ਦੇਵੇ, ਸਮਾਜ ਨੂੰ ਸੇਧ ਦੇਵੇ। ਅੱਜ ਦੁੱਖ ਪੰਜਾਬ ਦੇ ਵਿੱਚ ਕਿੱਡਾ ਘੋਣ ਲੱਗਿਆ ਹੈ। ਕੋਈ ਲੋਕ ਕ੍ਰਿਸਚਨ ਬਣਦੇ ਜਾਂਦੇ ਆ, ਸਿੱਖ ਧਰਮ ਨੂੰ ਛੱਡ ਕੇ ਹੋਰ ਧਰਮਾਂ 'ਚ ਜਾ ਰਹੇ ਆ। ਜਾਤਾਂ ਪਾਤਾਂ ਕਿੰਨੀਆਂ ਵਧ ਗਈਆਂ ਪੰਜਾਬ ਦੇ ਵਿੱਚ। ਇਸ ਕਰਕੇ ਸਾਰੇ ਆਪਾਂ ਇਕੱਠੇ ਹੋਈਏ, ਤਕੜੇ ਹੋ ਕੇ ਹੋਲੇ ਮਹੱਲੇ ਤੇ ਪਹੁੰਚਣਾ ਹੈ। ਪੰਦਰਾਂ ਤਰੀਕ ਨੂੰ, ਪੰਦਰਾਂ ਮਾਰਚ ਨੂੰ ਖਾਲਸਾ ਪੰਥ ਵੱਲੋਂ ਬੜੇ ਜਾਹੋ ਜਲਾਲ ਦੇ ਨਾਲ ਮਹੱਲਾ ਚੜ੍ਹਿਆ ਜਾਏਗਾ, ਜਿਹੜਾ ਆਪਣੇ ਜਥੇਬੰਦੀ ਦਾ ਸਥਾਨ ਗੁਰਦੁਆਰਾ ਤਪਸਥਾਨ ਸ੍ਰੀ ਅਨੰਦਪੁਰ ਸਾਹਿਬ ਭਾਈ ਜੇਤਾ ਜੀ, ਉੱਥੋਂ ਦੇ ਪ੍ਰਬੰਧਕ ਬਾਬਾ ਤੀਰਥ ਸਿੰਘ ਜੀ, ਸਮੁੱਚਾ ਦਲ ਪੰਥ ਉਸੇ ਸਥਾਨ ਤੇ ਪਹੁੰਚ ਰਿਹਾ ਹੈ। ਸਾਰੇ ਵੱਧ ਚੜ੍ਹ ਕੇ ਪਹੁੰਚੀਏ ਤੇ ਬਾਕੀ ਸਾਰੇ ਆਪਾਂ ਤਗੜੇ ਹੋ ਕੇ ਵਿਚਾਰ ਦਈਏ ਵੀ ਸਾਡਾ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਤੀਜੇ ਦਿਨ ਬਦਲਿਆ ਜਾਣਾ, ਕਦੀ ਕੋਈ ਜਥੇਦਾਰ ਲਾ ਦੇਣਾ, ਕਦੀ।